ਦੇਖੋ, ਸਭ ਤੋਂ ਪਹਿਲਾਂ ਮੈਂ ਅ, ਪੰਜਾਬ ਸਰਕਾਰ ਦੀ ਤੇ ਸੀਐਮ ਸਾਹਿਬ ਅ, ਅ, ਪੰਜਾਬ ਦੀ ਅ, ਜਿਹੜੀ ਹੈਗੀ ਹੈ zero tolerance policy against organised crime ਦੀ ਵਚਨਬੱਧਤਾ ਨੂੰ ਦੁਹਰਾਉਂਦਾ। ਡੀਜੀਪੀ ਸਾਹਿਬ ਪੰਜਾਬ ਦੀ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ, ਜਿਹੜੀ ਸਾਨੂੰ ਡਾਇਰੈਕਸ਼ਨ ਹੈਗੀ ਹੈ, ਜ਼ੀਰੋ ਪਾਲਿਸੀ ਟੋਲਰੈਂਸ ਜਿਹੜੀ ਹੈਗੀ ਆ ਅਗੇਂਸਟ ਆਰਗੇਨਾਈਜ਼ਡ ਕ੍ਰਾਈਮ ਨੂੰ ਵਚਨਬੱਧਤਾ ਨੂੰ ਦੁਹਰਾਉਣਾ ਹੈਗਾ। ਤੁਹਾਨੂੰ ਜਿਵੇਂ ਪਤਾ ਕਿ ਅ, ਗੈਂਗਸਟਰਾਂ ਦੇ ਵਾਰ ਦੇ ਵਿੱਚ ਪਹਿਲਾਂ ਇੱਕ ਅਸੀਂ ਆਪਰੇਸ਼ਨ ਜਿਹੜਾ ਅ, ਪ੍ਰਹਾਰ ਫੇਜ਼ ਵਨ ਕੀਤਾ ਸੀ ਤਿੰਨ ਦਿਨਾਂ ਬਹੱਤਰ ਘੰਟਿਆਂ ਦੇ ਵਿੱਚ। ਉਹਦੇ ਵਿੱਚ ਸਾਨੂੰ ਬਹੁਤ ਸਫਲਤਾਵਾਂ ਅ, ਹਾਸਲ ਹੋਈਆਂ ਸੀ। ਬੜੇ ਵਾਂਟਡ ਕ੍ਰਿਮੀਨਲਸ ਨੂੰ ਉਹਦੇ ਵਿੱਚ ਅਰੈਸਟ ਕੀਤਾ ਗਿਆ ਸੀਗਾ। ਬਹੁਤ ਅ, ਅ, ਵੱਡੀ ਮਾਤਰਾ ਦੇ ਵਿੱਚ ਹਥਿਆਰਾਂ ਦੀਆਂ ਤੇ ਅ, ਨਸ਼ੇ ਦੀਆਂ ਖੇਪਾਂ ਬਰਾਮਦ ਕੀਤੀਆਂ ਗਈਆਂ ਸਨ। ਪਬਲਿਕ ਦਾ ਫੀਡਬੈਕ ਬੜਾ ਪੋਜ਼ਿਟਿਵ ਸੀਗਾ। ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਹੁਣ ਪ੍ਰਹਾਰ ਆਪਰੇਸ਼ਨ ਅ, ਜਿਹੜਾ ਹੈਗਾ ਉਹ ਫੇਜ਼ ਟੂ ਬਹੱਤਰ ਘੰਟਿਆਂ ਲਈ ਲਾਂਚ ਕੀਤਾ ਗਿਆ ਸੀਗਾ ਤੇ ਇਹ ਅੱਜ ਇਹਦਾ ਦੂਜਾ ਦਿਨ ਹੈਗਾ। ਅੱਜ ਦੂਸਰੇ ਦਿਨ ਦੇ ਵਿੱਚ ਅੱਜ ਮੈਂ ਸ਼ਲਾਘਾ ਕਰਾਂਗਾ ਐਸਐਸਪੀ ਅੰਮ੍ਰਿਤਸਰ ਦਿਹਾਤੀ ਦੀ ਸ਼੍ਰੀ ਸੁਹੇਲ ਮੀਰ ਦੀ ਤੇ ਇਹਨਾਂ ਦੀ ਸਾਰੀ entire team, D S P Yadvinder, S H O Chatiwind ਆਪਣਾ ਹਰਚੰਦ, ਤੇ ਇਹਨਾਂ ਨੇ ਜਿਹੜਾ ਅੱਜ ਇੱਕ ਜਿਹੜਾ ਅ, ਮਾਰਚ ਦੋ ਹਜ਼ਾਰ ਪੱਚੀ ਦੇ ਵਿੱਚ ਤਰਨਤਾਰਨ ਦੇ ਵਿੱਚ ਜਗਦੀਪ ਨਾਮਕ ਇੱਕ ਵਿਅਕਤੀ ਦਾ ਕਤਲ ਕੀਤਾ ਗਿਆ ਸੀਗਾ, ਉਸ ਦੇ ਵਿੱਚ ਅ, ਇਹ ਅ, ਮੁੱਖ ਦੋਸ਼ੀ ਸੀਗਾ ਅਤੇ ਇਸ ਦੇ ਨਾਲ ਦੇ ਤਿੰਨ ਚਾਰ ਬੰਦੇ ਅ, ਉਸ ਦੇ ਵਿੱਚ ਗ੍ਰਿਫਤਾਰ ਸੀਗੇ, ਅ, ਗ੍ਰਿਫਤਾਰ ਹੋ ਚੁੱਕੇ ਸੀ ਤੇ ਇਹ ਇੱਕ ਸ- ਮਤਲਬ ਤਕਰੀਬਨ ਦਸ ਗਿਆਰਾਂ ਮਹੀਨਿਆਂ ਤੋਂ ਅ, ਭਗੌੜਾ ਚੱਲਿਆ ਆ ਰਿਹਾ ਸੀਗਾ। ਤੇ ਇੱਥੇ ਅ, ਅੱਜ ਸਾਨੂੰ ਇਹ ਅ, ਪਤਾ ਲੱਗਿਆ ਕਿ ਇਹ ਚਾਟੀਵਿੰਡ ਦੇ ਏਰੀਆ ਦੇ ਵਿੱਚ ਕਿਸੇ ਵਾਰਦਾਤ ਕਰਨ ਦੀ ਫਰਾਕ ਦੇ ਵਿੱਚ ਇਸ ਏਰੀਆ ਦੇ ਵਿੱਚ ਆਇਆ ਹੋਇਆ। ਜਿਸ ਤਰ੍ਹਾਂ ਹੀ ਇਹ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ, ਐਸਐਸਪੀ ਸਾਹਿਬ ਬਿਨਾਂ ਜਾਈ ਟਾਈਮ ਜਿਹੜਾ ਹੈਗਾ ਵੇਸਟ ਕੀਤੇ, ਡੀਐਸਪੀ ਯਾਦਵਿੰਦਰ ਦੀ ਜਿਹੜੀ ਅਗਵਾਈ ਹੇਠ ਟੀਮਾਂ, ਅ, ਜਿਹੜੇ ਐਸਐਚਓ ਚਾਟੀਵਿੰਡ ਨੇ ਹਰਚੰਦ ਤੇ ਉਹਨਾਂ ਦੀਆਂ ਟੀਮਾਂ ਬਣਾਉਂਦੇ ਨੇ, ਐਂਬੁਸ਼ ਤੇ ਨਾਕੇ ਲਾਏ ਜਾਂਦੇ ਨੇ। ਜਦੋਂ ਇਸ ਨੂੰ ਇਹ ਇਹ ਪਤ- ਜੋ ਪ- ਜਾਣਕਾਰੀ ਪੁਖਤਾ ਸੀ ਕਿ ਇਹ ਸਕੂਟਰੀ ਦੇ ਉੱਤੇ ਹੈਗਾ, ਇਹਦਾ ਹੁਲੀਆ ਸਾਡੇ ਕੋਲੇ ਆ ਚੁੱਕਿਆ ਸੀਗਾ। ਜਿਸ ਤਰ੍ਹਾਂ ਹੀ ਇਸ ਨੂੰ ਰੁਕਣ ਦਾ ਇਸ਼ਾਰਾ ਕੀਤਾ ਹੈਗਾ ਤੇ ਇਸ ਨੇ ਭੱਜਣ ਦੀ ਕੋਸ਼ਿਸ਼ ਕੀਤੀ ਹੈਗੀ ਹੈ ਤੇ ਇਸ ਨੇ ਉਸ ਭੱਜਣ ਦੀ ਕੋਸ਼ਿਸ਼, ਨਾਕਾਮ ਕੋਸ਼ਿਸ਼ ਦੇ ਵਿੱਚ ਪੁਲਿਸ ਉੱਤੇ ਅਨਪ੍ਰੋਵੋਕਡ ਤਾਬੜਤੋੜ ਫਾਇਰਿੰਗ ਕੀਤੀ ਹੈਗੀ ਹੈ। ਤਾਂ ਉਸ ਦੇ ਵਿੱਚ ਜਵਾਬੀ ਫਾਇਰਿੰਗ ਦੇ ਵਿੱਚ ਇਹ ਇੰਜਰਡ ਹੋਇਆ ਤੇ ਜਿਹੜਾ ਤੁਸੀਂ ਦੇਖਿਆ ਹੋਣਾ ਤੁਹਾਡੇ ਸਾਹਮਣੇ ਹੀ, ਅ, ਹੁਣੀ ਅ, ਨੇੜਲੇ ਹਸਪੀਟਲ ਵਿੱਚ ਉਸ ਨੂੰ ਅ, ਉਪਚਾਰ ਲਈ ਟ੍ਰਾਂਸਫਰ ਕਰ ਦਿੱਤਾ।
ਸਰ, ਕਿੰਨੀਆਂ ਗੋਲੀਆਂ ਅ, ਲੱਗੀਆਂ ਤੇ ਕਿੰਨੀਆਂ?
ਐਫਐਸਐਲ ਟੀਮ ਨੇ ਕਿੰਨੇ ਦੇਖਿਆ ਮੁਲਾਜ਼ਾ? ਤੁਸੀਂ ਆ ਗਏ ਨਾ, ਮੈਂ ਦੇਖਿਆ ਨਹੀਂ।
ਚਾਰ ਚਾਰ ਸਰ।
ਕਿੰਨੀਆਂ ਕਿੰਨੀਆਂ ਚਾਰ।
ਚਾਰ, ਚਾਰ।
ਚਾਰ ਰੌਂਦ ਜਿਹੜੇ ਹੈਗੇ ਆ ਮੌਕੇ ਤੋਂ, ਇੱਕ ਪਿਸਟਲ ਤੇ ਚਾਰ ਖੋਲ ਜਿਹੜੇ ਹੈਗੇ ਆ, ਬਾਕੀ ਜਿਹੜੀ ਉਹਦਾ ਮੈਗਜ਼ੀਨ ਵਗੈਰਾ ਉਹ ਐਫਐਸਐਲ ਅ, ਗਹਿਨ ਜਾਂਚ ਕਰ ਰਹੀ ਹੈ, ਫਿਰ ਉਸ ਤੋਂ ਬਾਅਦ ਹੀ ਅ, ਦੱਸ ਪਾਵਾਂਗੇ।
ਸਰ, ਇਹ ਇਕੱਲਾ ਸੀ, ਇਹਦੇ ਨਾਲ ਕੋਈ ਹੈ ਵੀ ਸੀ ਹੋਰ?
ਅ, ਸਰ ਕਿਸੇ
ਨਹੀਂ, ਇਸ ਵੇਲੇ ਤਾਂ ਇਹ ਇਕੱਲਾ ਸੀਗਾ ਜੀ।
ਤੇ ਕਿੱਧਰ ਨੂੰ ਚੱਲਾ ਸਰ ਇਹ?
ਸਰ, ਕਿੰਨੀਆਂ ਐਫ ਆਈ ਆਰ ਦਰਜ?
ਹਾਲੇ ਤਾਂ ਉਹਦੇ ਗੋਲੀ ਵੱਜੀ ਆ, ਹੁਣ ਉਹਦਾ ਕੋਈ
ਸਰ, ਕਿੰਨੀਆਂ
ਕਿੰਨੇ
ਮਨਸੂਬਾ ਕੀ ਸੀਗਾ ਕੁਝ ਨਹੀਂ ਪਤਾ।
ਸਰ ਐਫ I ਆਰ ਕਿੰਨੀਆਂ ਦਰਜ ਕੀਤੇ ਗਏ?
ਪਰਚੇ ਇਹਦੇ ਤੇ ਉੱਪਰ ਹੈ ਜੀ?
ਇਹਦੇ ਤਾਂ ਕ੍ਰਿਮੀਨਲ ਇਹਦੀ ਹਿਸਟਰੀ ਹੈਗੀ ਹੈ, ਇੱਕ ਤਾਂ ਇਹਦੇ ਤੇ ਤਿੰਨ ਸੌ ਦੋ ਦਾ ਪਰਚਾ ਹੀ ਹੈਗਾ ਤੇ ਇੱਕ ਇਸ ਤੇ ਐਨਡੀਪੀਐਸ ਦੇ ਪਰਚੇ ਵੀ ਹੈਗੇ ਨੇ।
ਅ, ਸਰ, ਕਿਸੇ ਗੈਂਗ ਦੇ ਨਾਲ ਵੀ ਸੰਬੰਧਿਤ ਹੈਗੇ?
ਹਾਲੇ ਪੁੱਛਗਿੱਛ ਤੋਂ ਪਤਾ ਲੱਗੇਗਾ, ਕਿਉਂਕਿ ਹਾਲੇ ਤਾਂ ਆਪਾਂ ਨੂੰ ਇਹੀ ਅ, ਕਿਉਂਕਿ ਇਹ ਤਰਨਤਾਰਨ ਦਾ ਵਾਂਟਡ ਕ੍ਰਿਮੀਨਲ ਸੀਗਾ, ਤਾਂ ਇਸ ਦੇ ਬਾਰੇ ਜਿਹੜੀ ਹੈਗੀ ਹੈ ਕਿ ਇਹ ਇੱਕ ਅ, ਮਤਲਬ ਕਤਲ ਦਾ ਦੋਸ਼ੀ ਹੈ ਤੇ ਉਦੋਂ ਦਾ ਫਰਾਰ ਚੱਲਿਆ ਆ ਰਿਹਾ ਤੇ ਉਸ ਦੇ ਉੱਤੇ ਹੀ ਅਸੀਂ ਨਾਕਾਬੰਦੀ ਤੇ ਇਸ ਨੂੰ ਘੇਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਇਸ ਨੇ ਫਾਇਰਿੰਗ ਕੀਤੀ, ਜਿਵੇਂ ਮੈਂ ਦੱਸਿਆ, ਜਵਾਬੀ ਫਾਇਰਿੰਗ ਦੇ ਵਿੱਚ ਇੰਜਰਡ ਹੋਇਆ। ਫਿਰ ਬਾਕੀ ਜਿਸ ਤਰ੍ਹਾਂ ਹੀ ਇਹ ਅ, ਪੁੱਛਗਿੱਛ ਦੇ ਕਾਬਿਲ ਹੋਏਗਾ, ਅਸੀਂ ਇਸ ਨੂੰ ਸਾਰਾ ਦੱਸਾਂਗੇ।
ਸਰ, ਅੱਜ ਜਿਵੇਂ ਤੁਸੀਂ ਦੱਸਿਆ ਕਿ ਅੱਜ ਵੀ ਕੋਈ ਅ, ਮਾਰਤੇ ਹੈਗਾ ਸੀ, ਕਿ ਕੌਣ ਟਾਰਗੇਟ ਸੀ ਇਸ ਦਾ ਤੇ ਕਿਸ ਦੇ ਉੱਪਰ?
ਨਹੀਂ, ਮੈਂ ਨਹੀਂ ਕਿਹਾ ਮਾਰਤੇ। ਸਾਨੂੰ ਇਹ ਸੀਗਾ ਵੀ ਕਿਸੇ ਜੁਰਮ ਦੀ ਜੁਰਮ ਮਾਰਤੇ ਨਹੀਂ, ਕਿਸੇ ਹਾਂ, ਮਾਰ ਕਹਿ ਲਓ ਪੰਜਾਬੀ, ਮਤਲਬ ਕਿਸੇ ਜੁਰਮ ਨੂੰ ਅੰਜਾਮ ਦੇਣ ਦੀ ਫਰਾਕ ਦੇ ਵਿੱਚ ਸੀਗਾ। ਹੁਣੀ ਹੁਣ ਹਾਲੇ ਤਾਂ ਤੁਹਾਡੇ ਸਾਹਮਣੇ ਹੋਇਆ ਸਾਰਾ ਇਹ, ਜਦੋਂ ਇਹ ਪੁੱਛਗਿੱਛ ਦੇ ਕਾਬਿਲ ਹੋਏਗਾ, ਜਦੋਂ ਗਹਿਨ ਪੁੱਛਗਿੱਛ, ਇਹਦਾ ਤਫਤੀਸ਼ ਦਾ ਹੀ ਮਸਲਾ ਹੈਗਾ, ਜਿਸ ਤਰ੍ਹਾਂ ਆਏਗਾ ਤੁਹਾਨੂੰ ਅਪਡੇਟ ਕਰ ਦੇਵਾਂਗੇ।
ਠੀਕ ਹੈ।
ਠੀਕ।